ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਤੁਹਾਡੇ ਵਾਸਤੇ ਨਵੀਆਂ ਬੋਲੀਆਂ ਲੈ ਕੇ ਆਏ ਹਾਂ ਜੀ। ਜੁੱਤੀ ਮੇਰੀ ਮਖਮਲ ਦੀ, ਮੈਂ ਅੱਡੀਆਂ ਕੂਚ ਕੇ ਪਾਵਾਂ। ਜੁੱਤੀ ਮੇਰੀ ਮਖਮਲ ਦੀ, ਮੈਂ ਅੱਡੀਆਂ ਕੂਚ ਕੇ ਪਾਵਾਂ, ਨੀ ਘਰ ਸਹੁਰਿਆਂ ਦੇ ਬਣ ਕੇ ਮੋਰਨੀ ਜਾਵਾਂ, ਨੀ ਘਰ ਸਹੁਰਿਆਂ ਦੇ। ਇੱਕ ਚੜ੍ਹਦੀ ਜਵਾਨੀ, ਦੂਜੀ ਅੱਖ ਮਸਤਾਨੀ, ਇੱਕ ਚੜ੍ਹਦੀ ਜਵਾਨੀ, ਦੂਜੀ ਅੱਖ ਮਸਤਾਨੀ, ਤੀਜਾ ਲੌਂਗ ਲਿਸ਼ਕਾਰੇ ਮਾਰ ਮਾਰ ਪੱਟਦਾ, ਨੀ ਤੈਂ ਜਿਉਣ ਜੋਗਾ ਛੱਡਿਆ ਨਾ ਪੁੱਤ ਜੱਟ ਦਾ, ਨੀ ਤੈਂ ਜਿਉਣ ਜੋਗਾ ਛੱਡਿਆ ਨਾ ਪੁੱਤ। ਤੇਰਾ ਸਰੂ ਜਿਹਾ ਕੱਦ ਵੇ ਤੈਂ ਨਾਭੀ ਬੰਨ੍ਹੀ ਪੱਗ, ਤੇਰਾ ਸਰੂ ਜਿਹਾ ਕੱਦ ਵੇ ਤੈਂ ਨਾਭੀ ਬੰਨ੍ਹੀ ਪੱਗ, ਤੇਰੀ ਜੁੱਤੀ ਵੇ ਗੱਭਰੂਆ ਵਲੈਤੀ ਪੱਟ ਦੀ, ਵੇ ਤੈਂ ਜਿਉਣ ਜੋਗੀ ਛੱਡੀ ਓ ਨੀ ਧੀ ਜੱਟ ਦੀ, ਵੇ ਤੈਂ ਜਿਉਣ ਜੋਗੀ ਛੱਡੀ ਨੀ ਧੀ ਜੱਟ ਦੀ। ਅੰਗ ਅੰਗ ਚੋਂ ਜੋਬਨ ਡੁੱਲਦਾ, ਅੰਗ ਅੰਗ ਚੋਂ ਜੋਬਨ ਡੁੱਲਦਾ, ਕਿਹੜਾ ਦਰਜੀ ਨਾਪੂ, ਵੇ ਕੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕ ਜੇ ਮੁੰਡੇ ਦਾ ਬਾਪੂ, ਵੇ ਕੁੜਤੀ ਲੈਣੀ ਆਉਣ ਜਾਣ ਨੂੰ। ਚੀਨ ਮੀਨ ਦੀ ਕੁੜਤੀ ਤੇਰੀ ਲਾ ਲਾ ਬਟਨ ਮੜਾ ਕੇ, ਚੀਨ ਮੀਨ ਦੀ ਕੁੜਤੀ ਤੇਰੀ ਲਾ ਲਾ ਬਟਨ ਮੜਾ ਕੇ, ਕੰਮ ਧੰਦੇ ਨੂੰ ਹੱਥ ਨਾ ਲਾਵੇਂ, ਮੂੰਹ ਰੱਖਦੀ ਚਮਕਾ ਕੇ, ਨੀ ਰੰਗ ਲਾ ਦੇਂਗੀ ਤੂੰ ਸਹੁਰਿਆਂ ਦੇ ਜਾ ਕੇ, ਨੀ ਰੰਗ ਲਾ ਦੇਂਗੀ। ਉਮੀਦ ਹੈ ਤੁਹਾਨੂੰ ਸਾਡੀਆਂ ਬੋਲੀਆਂ ਜ਼ਰੂਰ ਪਸੰਦ ਆਈਆਂ ਹੋਣਗੀਆਂ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।